ਕੌਮ ਤੋਂ ਵਾਰੇ, ਜੀ ਨੇ ਧਰਮ ਬਚਾਇਆ, ਜੀ ਨੇ ਲੜਨਾ ਸਿਖਾਇਆ ਗੋਬਿੰਦ ਗੁਰੂ ਗੋਬਿੰਦ। ਜੀ ਨੇ ਚਾਰ ਦੁਲਾਰੇ, ਜੀ ਨੇ ਕੌਮ ਤੋਂ ਵਾਰੇ, ਜੀ ਨੇ ਧਰਮ ਬਚਾਇਆ, ਜੀ ਨੇ ਲੜਨਾ ਸਿਖਾਇਆ ਗੋਬਿੰਦ ਗੁਰੂ ਗੋਬਿੰਦ। ਜਿਹੜੇ ਪਿਤਾ ਨੂੰ ਆਖੇ ਸੀਸ ਦੇ ਦਿਓ ਜੀ ਜਾ ਕੇ ਗੋਬਿੰਦ ਗੁਰੂ ਗੋਬਿੰਦ। ਜਿਹੜੇ ਪਿਤਾ ਨੂੰ ਆਖੇ ਸੀਸ ਦੇ ਦਿਓ ਜੀ ਜਾ ਕੇ ਗੋਬਿੰਦ ਗੁਰੂ ਗੋਬਿੰਦ। ਜੀ ਨੇ ਸਿੱਖੀ ਨੂੰ ਚਾਹਿਆ, ਜੀ ਨੇ ਸਭ ਕੁਝ ਗਵਾਇਆ, ਜੀ ਨੇ ਸਿੱਖੀ ਨੂੰ ਚਾਹਿਆ, ਜੀ ਨੇ ਸਭ ਕੁਝ ਗਵਾਇਆ ਗੋਬਿੰਦ ਗੁਰੂ ਗੋਬਿੰਦ। ਅੰਮ੍ਰਿਤ ਛਕਾ ਕੇ ਜੀ ਨੇ ਛਕਿਆ ਹੈ ਖੁਦ ਜੀ, ਅੰਮ੍ਰਿਤ ਛਕਾ ਕੇ ਜੀ ਨੇ ਛਕਿਆ ਹੈ ਖੁਦ ਜੀ। ਸੰਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ, ਸੰਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ। ਮੇਤ ਕੇ ਜਾਤਾ ਜੀ ਨੇ ਕਰਤੇ ਹਾਂ ਇੱਕ ਜੀ, ਮੇਤ ਕੇ ਜਾਤਾ ਜੀ ਨੇ ਕਰਤੇ ਹਾਂ ਇੱਕ ਜੀ। ਜਿਹੜਾ ਜੰਗਲਾਂ 'ਚ ਵਸਿਆ, ਜਿਹੜਾ ਕੰਡਿਆਂ ਤੇ ਹੱਸਿਆ, ਜਿਹੜਾ ਜੰਗਲਾਂ 'ਚ ਵਸਿਆ, ਜਿਹੜਾ ਕੰਡਿਆਂ ਤੇ ਹੱਸਿਆ, ਜੀ ਨੇ ਸਭ ਕੁਝ ਹੰਢਾਇਆ, ਜੀ ਨੇ ਸਿਦਕ ਸਿਖਾਇਆ, ਜੀ ਨੇ ਸਭ ਕੁਝ ਹੰਢਾਇਆ, ਜੀ ਨੇ ਸਿਦਕ ਸਿਖਾਇਆ ਗੋਬਿੰਦ ਗੁਰੂ ਗੋਬਿੰਦ। ਬਾਣੇ ਬਾਣੇ ਚੋਂ ਸਜਦੇ ਸਾਹਿਬ ਕਮਾਲ ਜੀ, ਬਾਣੀ ਬਾਣੇ ਚੋਂ ਸਜਦੇ ਸਾਹਿਬ ਕਮਾਲ ਜੀ। ਉੱਚ ਦਾ ਪੀਰ ਜਿਹੜਾ ਖੁਦ ਹੀ ਅਕਾਲ ਜੀ, ਉੱਚ ਦਾ ਪੀਰ ਜਿਹੜਾ ਖੁਦ ਹੀ ਅਕਾਲ ਜੀ। ਜੀ ਨੇ ਤੀਰ ਫੜਾਇਆ ਮਾਧੋ ਬੰਦਾ ਬਣਾਇਆ, ਗੁਰੂ ਮਾਨਿਓ ਗ੍ਰੰਥ ਜੀ ਨੇ ਹੁਕਮ ਸੁਣਾਇਆ, ਜੀ ਨੇ ਤੀਰ ਫੜਾਇਆ ਮਾਧੋ ਬੰਦਾ ਬਣਾਇਆ, ਗੁਰੂ ਮਾਨਿਓ ਗ੍ਰੰਥ ਜੀ ਨੇ ਹੁਕਮ ਸੁਣਾਇਆ, ਗੁਰੂ ਮਾਨਿਓ ਗ੍ਰੰਥ ਜੀ ਨੇ ਹੁਕਮ ਸੁਣਾਇਆ, ਗੁਰੂ ਮਾਨਿਓ ਗ੍ਰੰਥ ਜੀ ਨੇ ਹੁਕਮ ਸੁਣਾਇਆ ਗੋਬਿੰਦ ਗੁਰੂ ਗੋਬਿੰਦ ਗੁਰੂ ਗੋਬਿੰਦ। ਜੀ ਨੇ ਚਾਰ ਦੁਲਾਰੇ, ਜੀ ਨੇ ਕੌਮ ਤੋਂ ਵਾਰੇ, ਜੀ ਨੇ ਧਰਮ ਬਚਾਇਆ, ਜੀ ਨੇ ਲੜਨਾ ਸਿਖਾਇਆ ਗੋਬਿੰਦ ਗੁਰੂ ਗੋਬਿੰਦ, ਗੁਰੂ ਗੋਬਿੰਦ, ਗੁਰੂ ਗੋਬਿੰਦ, ਗੁਰੂ ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਸੋ ਨਿਹਾਲ, ਸਤਿ ਸ਼੍ਰੀ ਅਕਾਲ।